ਮੇਰਾ ਪਿੰਡ ਵੇਖਣ ਨੂੰ ਦਿਲ ਕਰਦਾ, ਤੂੰ ਜਿਹੜੇ ਪਿੰਡੋਂ ਆਇਆ ਵੇ।
ਜਿਹੜੇ ਪਿੰਡੋਂ ਆਇਆ। ਆਏ ਹਾਏ, ਦੱਸਦਾ ਫਿਰ ਕਿਹੜਾ ਪਿੰਡ ਆ?
ਰਹਿਣ ਦੇ, ਛੱਡ ਪਰੇ, ਸਾਰਿਆਂ ਨੂੰ ਪਤਾ ਲੱਗ ਜਾਣਾ ਜੀ।
So one and only Bunny.
Johal, ਕੀ ਬਾਤ ਹੈ! ਇਹ ਬੰਦਾ ਐਸਾ ਕਲਾਕਾਰ ਹੈ ਬਈ, ਇਹ ਦਿਲ ਹੀ ਜਿੱਤ ਲੈਂਦਾ। ਪਤਾ ਨਹੀਂ ਇੱਕੋ ਦਿਲ ਹੈ ਸਾਡੇ ਕੋਲ, ਕਿੰਨੀ ਵਾਰ ਜਿੱਤੋਗੇ ਵੀਰ ਜੀ, ਸਾਨੂੰ ਦੱਸ ਦਿਓ।
ਹਨਾ, ਕਿੰਨੀ ਵਾਰ ਪਤਾ ਨਹੀਂ ਜਿੱਤਣਾ ਹੈ। ਹਾਂਜੀ, ਆ ਗਿਆ ਨਾ ਉਹੀ ਫਿਰ।
ਨਾ ਹੁਣ ਨਾ ਦੱਸੀ, ਇਹ ਨਹੀਂ ਗੱਲ ਕਰਨੀ।
ਠੀਕ ਹੈ।
ਮਤਲਬ
ਅੱਛਾ, ਪੁੱਛੋ bunny johal ਵੀਰੇ ਨੂੰ ਪਲੀਜ਼, ਅਗਰ ਮੇਰੀ ਆਵਾਜ਼ ਤੁਹਾਨੂੰ ਚੰਗੀ ਲੱਗਦੀ ਹੈ, ਮੇਰੀ ਆਵਾਜ਼ ਦੇ ਵਿੱਚ ਜਵਾਬ ਦੇ ਦਿਓ, ਨਹੀਂ ਤਾਂ ਸ਼ੁਰਲੀ ਸਾਹਿਬ ਦੀ ਆਵਾਜ਼ ਦੇ ਵਿੱਚ ਜਵਾਬ ਦੇ ਦਿਓ। ਕਿੱਥੇ ਬਹਿ ਕੇ ਗਾਣਾ ਲਿਖਦੇ ਹੋ, ਕੀ ਸੋਚ ਕੇ ਗਾਣਾ ਲਿਖਦੇ ਹੋ, ਉੱਪਰੋਂ ਕੰਪੋਜ਼ਿੰਗ ਯਾਰ, ਮਤਲਬ ਕਿ
ਜਿੱਦਾਂ ਦੀ ਭੋਲੀ ਜੀ ਸੂਰਤ ਹੈ ਨਾ, ਉਦਾਂ ਦੇ ਗਾਣੇ, ਆਪਣੀ ਪਰਸਨੈਲਿਟੀ ਨੂੰ ਸੂਟ ਕਰਦੇ ਗਾਣੇ।
ਹਾਂ,
ਕਦੀ ਵੀ ਕੋਈ ਧੂਮ ਧੜੱਕਾ, ਮਤਲਬ ਕਦੀ ਇਹੋ ਜਿਹਾ ਗਾਣਾ ਨਹੀਂ ਆਇਆ ਵੀ ਜਿਹੜਾ ਨਾ ਸੁਣਨ ਨੂੰ ਜੀ ਕਰੋ।
ਮਤਲਬ ਕਿ ਸਵੀਟਲੀ ਕੁੜੀਆਂ ਦਾ ਦਿਲ ਕਿਵੇਂ ਜਿੱਤਣਾ, ਕੋਈ ਤੁਹਾਡੇ ਤੋਂ ਸਿੱਖੇ।
ਬਿਲਕੁਲ ਸਹੀ ਗੱਲ ਹੈ। ਮੈਨੂੰ ਲੱਗਦਾ ਵੀਰ ਜੀ ਉਹਨਾਂ ਨੂੰ ਤਾਂ ਇੰਨੇ ਮੈਸੇਜ ਆਉਂਦੇ ਹੋਣੇ ਨਾ ਵੀ ਕਿਆ ਬਾਤ ਹੈ ਯਾਰ, ਸੱਚੀ bunny johal ਵੀਰੇ ਕਮਾਲ ਦੇ ਆਰਟਿਸਟ ਹੋ ਤੁਸੀਂ, ਕਮਾਲ ਦੇ ਕਲਾਕਾਰ ਹੋ। ਔਰ ਤੁਹਾਡਾ ਜਦੋਂ ਵੀ ਕੋਈ ਗਾਣਾ ਆਉਣ ਵਾਲਾ ਹੁੰਦਾ, ਸਭ ਨੂੰ ਇੰਤਜ਼ਾਰ ਹੁੰਦਾ, ਸਭ ਨੂੰ।
ਰਾਈਟ, ਇਹਦਾ ਵੀ ਬਹੁਤ ਇੰਤਜ਼ਾਰ ਸੀਗਾ ਜੀ।
ਬਿਲਕੁਲ, ਜਦੋਂ ਪੋਸਟਰ ਪਾਇਆ ਸੀ ਉਦੋਂ ਮੈਂ ਲਾ ਲਿਆ ਹਿਸਾਬ, ਥੋੜਾ ਜਿਹਾ ਆਈਡੀਆ ਹੋ ਗਿਆ, ਕਿਉਂਕਿ ਸੁਣਦੇ ਆ ਨਾ ਤਾਂ ਆਈਡੀਆ ਹੋ ਜਾਂਦਾ ਵੀ ਅੱਛਾ ਯਾਰ, ਇਹ ਕਲਾਕਾਰ ਹੁਣ ਕੁਝ ਇਦਾਂ ਦੀ ਕ੍ਰੀਏਟੀਵਿਟੀ ਲੈ ਕੇ ਆਊਗਾ।
ਹਾਂ ਜੀ ਜੀ,
ਔਰ ਹਨੀ ਢਿੱਲੋਂ ਵੀਰ, ਉਹਨਾਂ ਦੇ ਹੱਥ ਵੀ ਚੁੰਮਣ ਵਾਲੇ ਨੇ।
ਇਹਨਾਂ ਨੇ ਵੀ ਥੋੜੇ ਜਿਹੇ ਜਾਓ ਜਾਓ, ਚੁੰਮ ਕੇ ਆਓ ਹੱਥ।
ਹਾਂ ਯਾਰ, ਕਿਆ ਸੋਹਣਾ ਮਤਲਬ ਪੀਸ ਵਜਾਉਂਦੇ ਨੇ ਗਾਣੇ ਦੇ ਵਿੱਚ ਭਰਾ ਨੇ।
ਠੀਕ ਹੈ, ਠੀਕ ਹੈ। ਕੁੜੀ ਇਹ ਗੱਲ ਕਵੇ ਤਾਂ ਚੰਗਾ ਵੀ ਲੱਗਦਾ ਹੈ, ਮੁੰਡਾ ਕਹਿ ਰਿਹਾ।
ਨਹੀਂ ਨਹੀਂ ਨਹੀਂ, ਭਰਾ ਆ ਸਾਡਾ ਯਾਰ, ਇਹ ਕਿਹੜੀ ਗੱਲ ਹੈ।
ਅੱਛਾ ਅੱਛਾ, ਗੱਲ ਨੂੰ ਮਤਲਬ ਕਿ ਘੁਮਾਉਣਾ ਇਹਨਾਂ ਨੂੰ ਆਉਂਦਾ ਚੰਗੇ ਤਰੀਕੇ ਨਾਲ।
ਇੱਕ ਇਹਦੇ ਨਾਲ ਰਹਿ ਰਹਿ ਕੇ ਸਿੱਖਿਆ ਮੈਂ।
ਆਹੋ, ਮੇਰੇ ਨਾਲ ਕੀ ਰਹਿ, ਮੈਂ ਇਹਨਾਂ ਤੋਂ ਰਹਿ ਰਹਿ ਕੇ ਨਾਲ ਸਿੱਖੀ ਆ ਇਹ ਸਭ ਚੀਜ਼ਾਂ।
ਹਾਂ, ਪਰ ਇੱਕ ਗੱਲ ਤਾਂ ਹੈ ਵੀ ਬਹੁਤ ਸੋਹਣਾ, ਕਿਉਂਕਿ ਇਹਨਾਂ ਦੀ ਜਿਹੜੀ ਜੋੜੀ ਹੈ ਨਾ, ਹਨੀ ਬਨੀ ਦੀ ਜੋੜੀ ਹੈ ਨਾ ਜਿਹੜੀ, ਹਨੀ ਬਨੀ ਦੀ ਜਿਹੜੀ
ਹਨੀ ਬਨੀ ਦੀ ਜੋੜੀ, ਯਾਰ ਗੱਲ ਬਣ ਗਈ।
ਹਨੀ ਬਨੀ ਦੀ ਜੋੜੀ ਨੇ ਫਿਰ ਕੀਤਾ ਕਮਾਲ।
ਯੈਸ ਹਨੀ, ਯੈਸ।
ਤੁਹਾਨੂੰ ਗਾਣਾ ਆਵੇਗਾ ਪਸੰਦ, ਹਨਾ? ਹਾਏ ਹਾਏ,
ਵੀਡੀਓ ਨਹੀਂ ਆਈ ਹੈਗੀ, ਬਟ ਆਡੀਓ 'ਚ ਹੀ ਖੁਸ਼ ਹੋਣਾ ਤੁਸੀਂ।
ਤੁਸੀਂ ਆਡੀਓ 'ਚ ਖੁਸ਼ ਹੋ ਜਾਣਾ।
ਜਦੋਂ ਵੀਡੀਓ ਆਊਗੀ ਮੈਂ ਸੋਚ ਰਹੀ ਹਾਂ ਕਿ ਕੀ ਕਮਾਲ ਕੀਤਾ ਹੋਊਗਾ ਉਦੋਂ ਵੀ।
ਇਹਨਾਂ ਨੇ ਫਿਰ ਇਸ ਗਾਣੇ 'ਚ ਪਤਾ ਕਿਹਨੂੰ ਲੈ ਸਕਦੇ। ਅੱਛਾ ਚਲੋ, ਤੁਹਾਡੇ ਵਾਸਤੇ ਗੈਸ ਮੈਂ ਦੱਸਾਂ।
ਹਾਂ, ਐਚ ਤੋਂ ਨਾਮ ਤਾਂ ਨਹੀਂ ਹੈ?
ਅੱਛਾ ਤੁਹਾਡੇ ਤਾਂ ਹਾਂ, ਦੋ ਕਲਾਕਾਰ, ਦੋ ਫੀਮੇਲ ਮਾਡਲ, ਫੀਮੇਲ ਐਕਟਰਸ ਨੇ, ਜਿਨ੍ਹਾਂ ਨੂੰ ਮੋਸਟਲੀ ਆਪਣੇ ਗਾਣੇ 'ਚ ਕਾਸਟ ਕਰਦੇ ਨੇ, ਤਾਂ ਮੈਨੂੰ ਲੱਗਦਾ ਇਹ ਗਾਣਾ ਵੀ ਉਹਨਾਂ ਦੀ ਝੋਲੀ 'ਚ ਜਾਵੇਗਾ।
ਹਾਂ ਜੀ, ਹਾਂ ਹਾਂ, ਨਾਮ ਲੈਦਾ ਕਿ ਨਹੀਂ?
ਜ਼ਿੰਦਗੀ 'ਚ ਨਹੀਂ ਰਿਵੀਲ ਨਹੀਂ ਕਰਨਾ।
ਅੱਛਾ ਠੀਕ ਹੈ, ਓਕੇ, ਠੀਕ ਹੈ, ਓਕੇ ਓਕੇ ਓਕੇ।
ਸੋ ਬਹੁਤ ਵਧੀਆ ਤੁਹਾਡੇ ਵਾਸਤੇ ਸਸਪੈਂਸ ਹੈ। ਜੇ ਤੁਹਾਨੂੰ ਲੱਗਦਾ ਕਿ bunny johal ਦੇ ਇਸ ਗਾਣੇ ਦੇ ਵਿੱਚ ਕਿਹੜੀ ਫੀਮੇਲ ਐਕਟਰਸ ਮਾਡਲ ਜਿਹੜੇ ਨੇ ਉਹ ਫੀਚਰਿੰਗ ਕਰਨਗੇ, ਤੁਸੀਂ ਕਮੈਂਟ ਕਰਕੇ ਦੱਸ ਦਿਓ ਬਾਈ।
ਜੀ। ਬਾਕੀ ਗਾਣਾ ਬਹੁਤ ਸੋਹਣਾ, ਪਲੀਜ਼ ਜ਼ਰੂਰ ਸੁਣ ਲਿਓ। ਆਲਮੋਸਟ ਸਾਰਿਆਂ ਨੇ ਸੁਣ ਹੀ ਲਿਆ ਹੋਣਾ। ਪਿੰਡ ਦੀ ਗੱਲ ਹੋਈ ਆ, ਸੋਹਣੀ ਜਿਹੀ ਕੁੜੀ ਦੀ ਗੱਲ ਹੋਈ ਆ, ਸੋਹਣੇ ਜਿਹੇ ਮੁੰਡੇ ਦੀ ਗੱਲ ਹੋਈ ਆ,
ਔਰ ਪੰਡੋਰੇ ਦੀ ਤੇ ਸਰਬਲੋਹੇ ਦੇ ਕੜੇ ਦੀ ਵੀ ਗੱਲ ਹੋਈ ਆ, ਬਠਿੰਡੇ ਦੀ ਤੇ ਡਿਆਂ ਡਿਆਂ ਦੀ ਗੱਲ ਵੀ ਹੋਈ ਆ।
ਕੜੇ ਦੀ ਵੀ ਗੱਲ ਹੋਈ ਆ। ਡਿਆ
ਡਿਆਂ ਜਿਹੜੀ ਗੱਲ ਹੈ ਨਾ,
ਕਿ ਬਠਿੰਡੇ ਵਾਲੇ ਕੁੜੀ ਨੂੰ ਤੂੰ ਡਿਆਂ ਡਿਆਂ ਕਰਨ ਲਾਤਾ ਬਈ,
ਹਾਏ ਹਾਏ, ਕਿਆ ਬਾਤ, ਕਮਾਲ ਦੀ ਗੱਲ। ਇਹ ਬਨੀ ਵੀ ਦਾ ਕਿਤੇ ਨਾ ਕਿਤੇ ਇੱਕ ਗੱਲ ਤਾਂ ਹੈਗੀ, ਅੰਦਰਲੀ ਕਹਾਣੀ ਲਿਖਦਾ ਮਰੋਲ ਕੇ ਨਾ, ਆਪਣੇ ਕਿੱਸੇ ਸਾਂਝੇ ਕਰ ਰਿਹਾ ਭਰਾ।
ਹਨਾ?
ਕੀ ਪਤਾ ਕਿਸੇ ਦੋਸਤ ਦਾ ਕਿੱਸਾ ਹੋਵੇ, ਹੈ ਨਾ?
ਬਿਲਕੁਲ ਸਹੀ ਗੱਲ ਆ। ਸੋ ਮਤਲਬ ਲੈ ਦੇ ਕੇ ਗੱਲ ਇਹ ਆ ਗਾਣਾ ਬਹੁਤ ਸੋਹਣਾ।
ਕਿ ਗਾਣਾ ਬਹੁਤ ਸੋਹਣਾ ਹੈ।
ਬਨੀ ਵੀਰੇ ਔਰ ਉਹਨਾਂ ਦੀ ਜਿਹੜੀ ਟੀਮ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।
ਇਦਾਂ ਹੀ ਤੁਸੀਂ ਸੋਹਣੇ ਸੋਹਣੇ ਗੀਤ ਬਣਾਉਂਦੇ ਰਹੋ, ਅਸੀਂ ਸੋਹਣੇ ਸੋਹਣੇ ਗਾਣਿਆਂ ਦੇ ਇਦਾਂ ਰਿਵਿਊ ਕਰਦੇ ਰਵਾਂਗੇ।
reviw ਕਰਦੇ ਰਹੀਏ।
ਤੇ ਅੱਜ ਦੇ ਇਸ ਰਿਵਿਊ 'ਚ ਸਿਰਫ ਇੰਨਾ ਹੀ।
ਤੇ ਨਹੀਂ,
ਸਾਨੂੰ ਦਿਓ ਹੁਣ ਇਜਾਜ਼ਤ ਸਾਡੇ ਦੋਨਾਂ ਵੱਲੋਂ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਪਣਾ ਧਿਆਨ ਰੱਖਿਓ ਸਾਰੇ ਜਣੇ, ਠੀਕ ਹੈ ਜੀ? ਸਤਿ ਸ਼੍ਰੀ ਅਕਾਲ।
ਜਿਉਂਦੇ ਰਹੋ, ਰੱਬ ਰਾਖਾ, ਸ਼ੱਬਾ ਖੈਰ।